ਅੱਜ ਸਾਬਕਾ ਵਿਧਾਇਕ ਜੋਗਿੰਦਰਪਾਲ ਨੇ ਆਪਣੇ ਜਨਮ ਦਿਨ ਉੱਤੇ ਗੁਰਦੁਆਰਾ ਬਾਬਾ ਸ਼੍ਰੀ ਚੰਦ ਬਾਠ ਸਾਹਿਬ ਵਿੱਚ ਸੁਖਮਨੀ ਸਾਹਿਬ ਜੀ ਦਾ ਪਾਠ ਕਰਵਾ ਕੇ ਜਿੱਥੇ ਸਾਰੇ ਦੇਸ਼ ਵਾਸੀਆਂ, ਸੂਬੇ ਅਤੇ ਹਲਕਾ ਵਾਸੀਆਂ ਲਈ ਮੰਗਲ ਕਾਮਨਾਵਾਂ ਕੀਤੀਆਂ, ਉੱਥੇ ਹੀ ਅਰਦਾਸ ਵੀ ਕਰਵਾਈ। ਉਹਨਾਂ ਦੇ ਸਮਰਥਕਾਂ ਨੇ ਬਨੀ ਲੋਧੀ ਕਾਂਗਰਸ ਦਫ਼ਤਰ ਵਿੱਚ ਕੇਕ ਕੱਟ ਕੇ ਉਹਨਾਂ ਦਾ ਜਨਮ ਦਿਨ ਮਨਾਇਆ। ਇਸ ਮੌਕੇ ਸਾਬਕਾ ਵਿਧਾਇਕ ਜੋਗਿੰਦਰਪਾਲ ਨੇ ਕਿਹਾ ਕਿ ਪਰਮ ਪਿਤਾ ਪਰਮਾਤਮਾ ਸਾਰਿਆਂ ਨੂੰ ਤੰਦਰੁਸਤ ਰੱਖੇ ਅਤੇ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰੇ। ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਉਹ ਆਪਣੇ ਹਲਕੇ ਦੀ ਸੇਵਾ ਜਿਵੇਂ ਪਹਿਲੇ 5 ਸਾਲ ਕਰਦੇ ਰਹੇ ਸੀ, ਉਸੇ ਤਰ੍ਹਾਂ ਅੱਗੇ ਵੀ ਕਰਦੇ ਰਹਿਣਗੇ। ਉਧਰ ਦੂਜੇ ਪਾਸੇ ਉਹਨਾਂ ਦੇ ਸਮਰਥਕਾਂ ਨੇ ਵੀ ਉਹਨਾਂ ਦੀ ਲੰਬੀ ਉਮਰ ਲਈ ਕਾਮਨਾ ਕੀਤੀ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਹਾਂਜੀ ਭਾਜੀ, ਅੱਜ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਦਾ ਜਨਮ ਦਿਨ ਸੀਗਾ, ਕੇਕ ਵੀ ਕੱਟੇ ਗਏ ਨੇ, ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਗਿਆ ਬਾਠ ਸਾਹਿਬ ਦੇ ਵਿੱਚ ਜਾ ਕੇ, ਤੁਸੀਂ ਵੀ ਨਾਲ ਸੀਗੇ, ਕੀ ਕਹਿਣਾ?
ਦੇਖੋ ਜੀ, ਅੱਜ 2 ਤਰੀਕ ਐਮਐਲਏ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਦਾ ਜਨਮ ਦਿਨ ਸੀ ਅਤੇ ਉਹਨਾਂ ਨੇ ਸੁਖਮਨੀ ਸਾਹਿਬ ਉੱਥੇ ਪਾਠ ਕਰਵਾਇਆ ਬਾਠ ਸਾਹਿਬ ਗੁਰਦੁਆਰਾ, ਬਹੁਤ ਸਥਾਨਿਕ ਜਗ੍ਹਾ ਹੈਗੀ ਹੈ ਸਾਡੇ ਇਲਾਕੇ 'ਚ। ਅਤੇ ਉੱਥੇ ਜਦੋਂ ਉਹਨਾਂ ਨੇ ਕੁਝ ਦੇਰ ਪਹਿਲੇ ਉਹਨਾਂ ਦੀ ਸਿਹਤ ਠੀਕ ਨਹੀਂ ਹੈਗੀ, ਉਹ ਆਪਣਾ ਇਲਾਜ ਕਰਾਉਣ ਗਏ ਸੀ ਚੇਨਈ। ਉਹਦੇ ਬਾਅਦ ਉਹਨਾਂ ਨੇ ਅਰਦਾਸ ਕਰਕੇ ਗਏ ਸੀ ਉਹ ਕਿ ਮੈਂ ਜਦੋਂ ਵੀ ਇੱਥੇ ਬਾਬਾ ਜੀ ਮੈਂ ਠੀਕ ਹੋ ਕੇ ਆਵਾਂਗਾ, ਅਰਦਾਸ ਕੀਤੀ ਸੀ ਅਤੇ ਮੈਂ ਆ ਕੇ ਆਪਣੇ ਪਾਠ ਕਰਵਾਵਾਂਗਾ। ਅੱਜ ਉਹਨਾਂ ਨੇ ਉੱਥੇ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਬਾਠ ਸਾਹਿਬ ਬਾਬਾ ਜੀ ਦੇ, ਅਤੇ ਨਾਲ ਹੀ ਉਹਨਾਂ ਦਾ ਅੱਜ ਜਨਮ ਦਿਨ ਸੀ। ਉਹ ਪਾਠ ਖਤਮ ਹੋਣ ਤੋਂ ਬਾਅਦ ਉਹਨਾਂ ਨੇ ਆਪਣੀ ਉਮਰ ਲਈ ਲੰਬੀ ਅਰਦਾਸ ਕੀਤੀ ਹੈ ਬਾਬਾ ਵਾਹਿਗੁਰੂ ਅੱਗੇ, ਅਤੇ ਉਹ ਨਾਲ ਹੀ ਉਹਨਾਂ ਨੇ ਭੋਏ ਹਲਕੇ ਵਾਸੀਆਂ ਲਈ ਤੰਦਰੁਸਤੀ ਬਖਸ਼ ਦਾ ਬਾਬਾ ਜੀ ਅੱਗੇ ਪ੍ਰਾਰਥਨਾ ਕੀਤੀ ਹੈ। ਅਤੇ ਉਹ ਪਾਠ ਖਤਮ ਹੋਣ ਤੋਂ ਬਾਅਦ ਆਪਾਂ ਸਾਰੇ ਹੀ ਕਾਂਗਰਸ ਵਰਕਰ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਦੇ ਦਫ਼ਤਰ ਵਿੱਚ ਪਹੁੰਚੇ ਹਾਂ ਅਤੇ ਉਹਨਾਂ ਦਾ ਕੇਕ ਕੱਟ ਕੇ ਉਹਨਾਂ ਦਾ ਬਰਥਡੇ ਸੈਲੀਬ੍ਰੇਟ ਕੀਤਾ ਹੈ ਅਤੇ ਨਾਲ ਹੀ ਆਪਾਂ ਉਹਦੀ ਉਮਰ ਲਈ ਲੰਬੀ ਦੁਆ ਮੰਗੀ ਹੈ ਜੀ।
ਹਾਂਜੀ, ਅੱਜ ਜਨਮ ਦਿਨ ਸੀਗਾ, ਸੁਖਮਨੀ ਸਾਹਿਬ ਦਾ ਪਾਠ ਰਖਾਇਆ ਗਿਆ ਗੁਰਦੁਆਰੇ ਵਿੱਚ, ਕੀ ਮੈਸੇਜ ਦੇਣਾ ਤੇ ਕੀ?
ਬੇਸਿਕਲੀ ਸਾਡੇ ਦੇਸ਼ ਔਰ ਵਿਦੇਸ਼ਾਂ ਦੇ ਵਿੱਚ ਬਾਠ ਸਾਹਿਬ ਸਾਡਾ ਇਤਿਹਾਸਕ ਗੁਰਦੁਆਰਾ ਹੈ। ਹਰ ਕੋਈ ਆਪਣੀ ਆਪਣੀ ਕਾਮਨਾ ਲੈ ਕੇ ਆਉਂਦੇ ਆ ਤੇ ਉਹ ਕਾਮਨਾ ਜਿਹੜੀ ਪੂਰੀ ਹੁੰਦੀ ਹੈ। ਬੇਸਿਕਲੀ ਅੱਜ ਇੱਕ ਸਾਲ ਹੋਣ ਲੱਗਾ, ਮੈਂ ਹਾਰਟ ਦਾ ਆਪਰੇਸ਼ਨ ਕਰਾਇਆ ਸੀ, ਹਾਰਟ ਟ੍ਰਾਂਸਪਲਾਂਟ ਕਰਾਇਆ ਸੀ। ਉਸ ਵੇਲੇ ਮਨ 'ਚ ਗੱਲ ਆਈ ਵੀ ਸਾਡੇ ਲਾਗੇ ਇਤਿਹਾਸਕ ਗੁਰਦੁਆਰਾ ਹੈ ਤੇ ਉੱਥੇ ਮੈਂ ਇਹ ਪ੍ਰਾਰਥਨਾ ਕੀਤੀ ਸੀ ਕਿ ਮੈਂ ਠੀਕ ਠਾਕ ਆ ਜਾ। ਉਹਦੀ ਕੜੀ ਵਿੱਚ ਸੁਖਮਨੀ ਸਾਹਿਬ ਦਾ ਅੱਜ ਪਾਠ ਰਖਾਇਆ ਗਿਆ ਸੀ ਔਰ ਮੇਰਾ ਮਨ ਸੀ ਵੀ ਚਲੋ ਅੱਜ ਖਿਆਲ ਵੀ ਆ ਗਿਆ ਵੀ ਮੇਰਾ ਜਨਮ ਦਿਨ ਵੀ ਹੈਗਾ ਸੀ, 60 ਸਾਲ ਪੂਰੇ ਕਰ ਗਿਆ ਬਾਬੇ ਨਾਨਕ ਦੀ ਕਿਰਪਾ ਦੇ ਨਾਲ। ਜਿਹੜੇ ਰਹਿ ਗਏ ਆ, ਉਹ ਵੀ ਮੈਂ ਚਾਹੁੰਦਾ ਵੀ ਬਾਬੇ ਨਾਨਕ ਦੀ ਕਿਰਪਾ ਰਵੇ, ਠੀਕ ਠਾਕ ਰਵਾਂ। ਲੋਕਾਂ ਦੀ ਜਿਹੜੀ ਕੋਈ ਸੇਵਾ ਕਰਨੀ ਰਹਿ ਗਈ ਆ, ਉਹ ਸੇਵਾ ਮੇਰੇ ਹੱਥੋਂ ਪੂਰੀ ਹੋ ਜੇ। ਇਹ ਮੈਂ ਬਾਕੀ ਲੋਕਾਂ ਨੂੰ ਵੀ ਸਾਰਿਆਂ ਨੂੰ ਕਹਿਣਾ ਚਾਹੁੰਦਾ, ਇੱਥੇ ਕੋਈ ਵੀ ਬੰਦਾ ਜਿਹੜਾ ਆਉਂਦਾ ਹੈ, ਉਹ ਖਾਲੀ ਹੱਥ ਨਹੀਂ ਜਾਂਦਾ। ਹਮੇਸ਼ਾ ਬਾਬੇ ਨਾਨਕ ਦੀ ਉਹਦੇ 'ਤੇ ਕਿਰਪਾ ਰਹਿੰਦੀ ਹੈ ਔਰ ਆਪਣੀ ਜਿਹੜੀ ਆ ਉਹ ਕਾਮਨਾ ਉਹਦੀ ਪੂਰੀ ਹੁੰਦੀ ਹੈ। ਤੇ ਮੈਂ ਸਾਰੇ ਲੋਕਾਂ ਨੂੰ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਵੀ ਸਾਰੇ ਆਪਣੀ ਸਹੀ ਆਸਥਾ ਲੈ ਕੇ ਆਓ ਤੇ ਤੁਹਾਡੀ ਆਸਥਾ ਜਿਹੜੀਆਂ ਪੂਰੀਆਂ ਕੀਤੀ ਜਾਣਗੀਆਂ। ਬਹੁਤ ਬਹੁਤ ਜਿੰਨੇ ਵੀ ਮੇਰੇ ਭੈਣ ਭਰਾ ਆਏ ਨੇ, ਇਹਨਾਂ ਦਾ ਸਾਰਿਆਂ ਦਾ ਧੰਨਵਾਦ ਹੈ। ਜੈ ਹਿੰਦ।